ਸਤਿ ਸ਼੍ਰੀ ਅਕਾਲ ਜੀ। ਸੌ ਗਜ ਦੇ ਵਿੱਚ ਰਾਮਪੁਰਾ ਫੂਲ ਦੇ ਵਿੱਚ ਤੁਹਾਡੇ ਲਈ ਮਕਾਨ ਲੈ ਕੇ ਆਇਆ। ਮਕਾਨ ਦਾ ਫਰੰਟ ਦਿਖਾ ਦਿਓ ਜੀ। ਮਕਾਨ ਦਾ ਜਿਹੜਾ ਫਰੰਟ ਹੈ, ਉਹ ਹੈਗਾ ਜੀ ਪੰਦਰਾਂ ਫੁੱਟ ਚੌੜਾ ਤੇ ਸੱਠ ਫੁੱਟ ਇਹਦੀ ਜਿਹੜੀ ਮਕਾਨ ਦੀ ਲੰਬਾਈ ਹੈ। ਤੇ ਪੋਰਚ ਖੁੱਲਾ ਜੀ, ਗੱਡੀ ਗੁੱਡੀ ਤੁਸੀਂ ਲਾ ਸਕਦੇ ਹੋ ਆਸਾਨੀ ਦੇ ਨਾਲ। ਤੇ ਨਾਲ ਆਉਂਦੇ ਸਾਰ ਸੱਜੇ ਪਾਸੇ ਤੁਹਾਨੂੰ ਮੈਂ ਦਿਖਾਉਣਾ ਅ ਜਿਹੜਾ ਹੈਗਾ ਵਾਸ਼ਰੂਮ ਬਣੇ ਹੋਏ ਆ। ਤੇ ਨਾਲ ਅੱਗੇ ਆਪਾਂ ਚੱਲਦੇ ਆਂ, ਅਗਲੇ ਪਾਸੇ ਚੱਲਦੇ ਆਂ ਤੇ ਨਾਲ ਸੱਜੇ ਪਾਸੇ ਆ ਜਾਂਦਾ ਜੀ, ਸੱਜੇ ਪਾਸੇ ਕਿਚਨ ਆ ਜਾਂਦੀ ਹੈ, ਸੱਜੇ ਪਾਸੇ ਰਸੋਈ ਆ ਜਾਂਦੀ ਹੈ। ਤੇ ਨਾਲ ਅਗਲੇ ਪਾਸੇ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜਾ ਹੈਗਾ, ਇਹ ਵੀ ਖੁੱਲੀ ਗੈਲਰੀ ਬਣ ਜਾਂਦੀ ਹੈ, ਦੋ ਗੈਲਰੀਆਂ ਬਣ ਜਾਂਦੀਆਂ ਨੇ, ਖੁੱਲੀ ਗੈਲਰੀ ਆ। ਤੁਸੀਂ ਇਹਨੂੰ ਜੇ ਤੁਸੀਂ ਸੈਪਰੇਟ ਬਣਾਉਣਾ, ਇੱਕ ਸਟੋਰ ਇੱਥੇ ਬਹੁਤ ਵਧੀਆ ਬਣ ਸਕਦਾ, ਕਿਉਂਕਿ ਰਾਹਦਾਰੀ ਵੀ ਹੈਗੀ ਆ। ਤੇ ਅਗਲੇ ਪਾਸੇ ਚੱਲਦੇ ਆ। ਅਗਲੇ ਪਾਸੇ ਨਾਲ ਸੱਜੇ ਪਾਸੇ ਇੱਕ ਇਹ ਬੈੱਡਰੂਮ ਹੈ ਜੀ, ਤੇ ਪਿਛਲੇ ਪਾਸੇ ਜਿਹੜਾ ਹੈਗਾ ਇਹ ਲਾਸਟ ਜਿਹੜਾ ਹੈਗਾ ਵੱਡਾ ਬੈੱਡਰੂਮ ਹੈ। ਜਿਵੇਂ ਵੀ ਤੁਸੀਂ ਆਪਦੇ ਹਿਸਾਬ ਨਾਲ ਤੁਸੀਂ ਸਟੋਰ ਕੋਈ ਵੀ ਬਣਾ ਸਕਦੇ ਹੋ, ਤੁਸੀਂ ਬੈੱਡਰੂਮ ਬਣਾ ਸਕਦੇ ਹੋ। ਇਹ ਜਿਹੜਾ ਪਿਛਲਾ ਪੋਰਸ਼ਨ ਹੈ ਜੀ, ਇਹ ਪੁਰਾਣਾ ਪੋਰਸ਼ਨ ਹੈ, ਇਹ ਜਿਹੜੇ ਹੈਗੇ ਆ ਡਾਟ ਨੇ। ਤੇ ਮੂਹਰਲਾ ਪੋਰਸ਼ਨ ਤੁਹਾਨੂੰ ਮੈਂ ਦਿਖਾ ਦਾਂ, ਇੱਥੋਂ ਤੱਕ ਜਿਹੜਾ ਪੋਰਸ਼ਨ ਹੈ ਇਹ ਡਾਟ ਹੈ, ਇੰਨਾ ਇੰਨਾ ਪੋਰਸ਼ਨ ਇਹ ਡਾਟ ਹੈ। ਤੇ ਅਗਲੇ ਪਾਸੇ ਜਿਹੜਾ ਇਹ ਪੋਰਸ਼ਨ ਪਾਇਆ ਹੋਇਆ ਹੈਗਾ, ਇੰਨਾ ਪੋਰਸ਼ਨ ਜਿਹੜਾ ਇਹ ਹੈਗਾ ਲੈਂਟਰ, ਇਹ ਪੋਰਸ਼ਨ ਸਾਰਾ ਲੈਂਟਰ ਹੈ, ਪਿੱਛੇ ਡਾਟ ਹੈ। ਤੇ ਉੱਪਰਲੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ, ਥੱਲੇ ਦਿਖਾ ਦਿਓ ਜੀ। ਬਹੁਤ ਵਧੀਆ ਥੱਲੇ ਕੰਮ ਹੋਇਆ ਹੋਇਆ ਹੈਗਾ, ਕੋਈ ਪੈਸਾ ਨਹੀਂ ਲੱਗਣਾ ਤੁਹਾਡਾ ਇਹ ਤੇ, ਆ ਕੇ ਤੁਸੀਂ ਰਿਹਾਇਸ਼ ਹੀ ਕਰਨੀ ਆ। ਤੇ ਉੱਪਰ ਚੱਲਦੇ ਆ। ਉੱਪਰਲਾ ਜਿਹੜਾ ਪੋਰਸ਼ਨ ਹੈ, ਦੋ ਪੋਰਸ਼ਨ ਨੇ ਇਸਦੇ। ਜਿਹੜਾ ਰੇਟ ਹੈ ਬੜਾ ਜਾਇਜ਼ ਰੱਖਿਆ ਹੋਇਆ ਰੇਟ ਹੈ, ਆਸਾਨੀ ਦੇ ਨਾਲ ਤੁਸੀਂ ਇਹਨੂੰ ਖਰੀਦ ਸਕਦੇ ਹੋ। ਤੇ ਸੌ ਗਜ਼ ਦੇ ਵਿੱਚ ਹੈ, ਫੈਮਿਲੀ ਜਿਹੜੀ ਹੈਗੀ ਆ ਵਧੀਆ ਤਰੀਕੇ ਨਾਲ ਤੁਸੀਂ ਇਹਦੇ 'ਚ ਰਹਿ ਸਕਦੇ ਹੋ। ਇੱਧਰ ਦਿਖਾ ਦਿਓ ਜੀ, ਵਾਸ਼ਰੂਮ ਸਾਫ਼ ਹੈ ਜੀ। ਨਾਲ ਵੀ ਦਿਖਾ ਦਿਓ, ਇੱਧਰਲੇ ਪਾਸੇ ਵੀ ਦਿਖਾ ਦਿਓ। ਆ ਜਾਓ ਜੀ, ਇਹ ਆ ਗਿਆ ਜੀ ਏਰੀਆ। ਸ਼ੈਂਕ ਦਿਖਾ ਦਿਓ, ਕਿਉਂਕਿ ਇਹਦੇ ਵਿੱਚ ਰਿਹਾਇਸ਼ ਨਹੀਂ ਹੈਗੀ। ਬਾਈ ਕਹਿ ਰਹੇ ਸੀ ਵੀ ਗੁਆਂਢੀਆਂ ਦੇ ਜਿਹੜਾ ਹੈਗਾ ਛੱਤ ਚੋਣ ਲੱਗ ਗਈ ਸੀ, ਵੀ ਅਸੀਂ ਉਹਨਾਂ ਨੂੰ ਚਲੋ ਦਸ ਵੀਹ ਦਿਨ ਵਰਤਣ ਵਾਸਤੇ ਜਿਹੜਾ ਘਰ ਦੇਤਾ ਸੀ। ਤੇ ਨਾਲ ਪਿਛਲੇ ਪਾਸੇ ਦਿਖਾਉਣੇ ਆ ਜੀ, ਇਹ ਵੀ ਜਿਹੜਾ ਹੈਗਾ ਪੁਰਾਣਾ ਜਿਹੜਾ ਮਕਾਨ ਹੈ, ਪਿਛਲੇ ਪਾਸੇ ਤੁਹਾਨੂੰ ਦਿਖਾ ਦਾਂ। ਇਹ ਜਿਹੜਾ ਇਹਦੇ ਵੀ ਜਿਹੜਾ ਹੈਗਾ ਡਾਟ ਹੈ, ਡਾਟ ਤੇ ਹੈ ਇਹ ਮਕਾਨ, ਡਾਟ ਤੇ ਹੈ ਮਕਾਨ। ਇਹ ਪੁਰਾਣਾ ਪੋਰਸ਼ਨ ਹੈ, ਮੂਹਰਲੇ ਪਾਸੇ ਨਵਾਂ ਪੋਰਸ਼ਨ ਹੈ, ਡਾਟ ਤੇ ਹੈ, ਗਾਡਰ ਪਾਏ ਹੋਏ ਆ। ਤੇ ਬਾਕੀ ਤੁਸੀਂ ਛੱਤ ਦੇਖ ਦੇਖ ਸਕਦੇ ਹੋ, ਸੀਲਣ ਨਹੀਂ ਹੈਗੀ, ਬਾਰਿਸ਼ਾਂ ਬਹੁਤ ਹੋਈਆਂ ਨੇ। ਬਹੁਤ ਸੋਹਣੀ ਮੋਟੀ ਬਣੀ ਹੋਈ ਹੈ, ਦੇਖੋ ਤੁਸੀਂ, ਬਹੁਤ ਸੋਹਣਾ ਨਜ਼ਾਰਾ। ਅਗਲੇ ਪਾਸੇ ਤੁਹਾਨੂੰ ਮੈਂ ਦਿਖਾ ਦਾਂ, ਸਾਹਮਣੇ ਜਿਹੜੀ ਗਲੀ ਹੈ ਉਹ ਜਿਹੜੇ ਐਮਐਲਏ ਸਾਹਿਬ ਨੇ ਬਲਕਾਰ ਸਿੰਘ ਸਿੱਧੂ ਜੀ, ਉਹਨਾਂ ਦੀ ਜਿਹੜੀ ਹੈਗੀ ਆ ਇਹ ਸਾਹਮਣੇ ਵਾਲੀ ਗਲੀ ਆ। ਤੇ ਗਲੀ ਦੇ ਵਿਚਕਾਰ ਇੱਕ ਪਲਾਟ ਹੈ ਤੇ ਪਲਾਟ ਦੇ ਸਾਹਮਣੇ ਜਿਹੜੀ ਹੈਗੀ ਆ ਇਹ ਇੱਕ ਘਰ ਹੈ। ਇੱਥੇ ਆ ਕੇ ਗਲੀ ਖਤਮ ਹੋ ਜਾਂਦੀ ਹੈ। ਦਸ ਕੁ ਫੁੱਟ ਚੌੜੀ ਹੈ ਜੀ ਗਲੀ ਤੇ ਮਕਾਨ ਬਹੁਤ ਵਧੀਆ ਬਜਟ ਦੇ ਵਿੱਚ ਮਕਾਨ ਤੁਹਾਡਾ ਰਹੂਗਾ।
ਬਜਟ ਦੇ ਵਿੱਚ ਤੁਹਾਡਾ ਮਕਾਨ ਰਹੂਗਾ। ਖਰੀਦਣਾ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਧੀਆ ਮਕਾਨ ਹੈ, ਅ ਬਿਲਕੁਲ ਸੂਏ ਦੇ ਨਾਲ ਲੱਗਵਾਂ, ਜੋੜੇ ਪੁਲ ਨੇੜੇ ਨੇ, ਸੋਹਣਾ ਮਕਾਨ ਹੈ। ਖਰੀਦਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨਾਲ ਤੁਸੀਂ ਸੰਪਰਕ ਕਰ ਲਓ।